ਉਹ
ਹੈਲੋ, ਹਾਂ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਨੇਤਰ।
ਹਾਂਜੀ, ਮੈਂ ਫੋਨ ਕਰਿਆ ਸੀਗਾ ਤੁਹਾਨੂੰ ਇੱਕ ਡੇਢ ਵਜੇ, ਤੁਸੀਂ ਚੱਕਿਆ ਚੱਕਿਆ ਨਹੀਂ।
ਹੈ ਹੈ
ਮੈਂ ਉਹ ਦੱਸਣਾ ਸੀਗਾ, ਆਪਣਾ ਟ੍ਰਾਇਲ ਤਾਂ ਹੋ ਗਿਆ ਜੀ ਕਲੀਅਰ ਜੀ।
ਸ਼ਾਬਾਸ਼ ਨੇਤਰ, ਸ਼ਾਬਾਸ਼, ਵੈਰੀ ਗੁੱਡ।
ਹਾਂਜੀ, ਬਸ ਵਧੀਆ ਲੱਗ ਗਿਆ ਜੀ ਪਹਿਲੇ।
ਕਿੰਨੇ ਚ ਮਾਰੀ ਹੈ?
ਹਾਂਜੀ,
ਕਿੰਨੇ ਚ ਮਾਰੀ?
ਮੇਰੀ ਲੱਗ ਗਈ ਛੇ ਅਠਾਈ ਦੇ ਵਿੱਚ ਹੀ।
ਹਾਂ, ਪੁਆਇੰਟਾਂ ਤੇ ਸੀ ਐ ਕੰਮ।
ਹਾਂਜੀ, ਪਰ ਉਹ ਥੋੜਾ ਲੇਟ ਬਹੁਤ ਕਰਤਾ ਜੀ, ਜਦੋਂ ਇੱਕ ਵਜਾ ਤਾ ਜੀ, ਸਵੇਰ ਤੋਂ ਬਿਠਾਇਆ ਹੋਇਆ ਜੀ।
ਕਿੰਨੇ ਵਜੇ ਕੀਤਾ ਐਂਟਰੀ ਦਾ?
ਮੈਂ ਕਰ ਲਈ ਸੀਗੀ ਨੌ ਸਾਢੇ ਨੌ ਜੀ।
ਇੰਨਾ ਲੇਟ ਕਾਤੇ ਹੋ ਗਏ?
ਉਹ ਕਹਿੰਦੇ ਜਿਹੜੇ ਰੀਸ਼ਡਿਊਲ ਵਾਲੇ ਨੇ ਵੀ ਪਹਿਲਾਂ ਦੂਏ ਨੂੰ ਰੈਗੂਲਰ ਵਾਲਿਆਂ ਨੂੰ ਕਰਾਂਗੇ, ਵੀ ਰੀਸ਼ਡਿਊਲ ਵਾਲੇ ਬੈਠੇ ਰਹੋ, ਪਰ ਬਾਅਦ ਚੋਂ ਲੇਟ ਭਜਾਏ ਬਹੁਤ।
ਅੱਛਾ।
ਇੱਕ ਵਜੇ ਵਾਰੀ ਆਈ ਜੀ, ਉੱਕਣੇ ਬੈਠੇ, ਨਾ ਅੰਦਰ ਕੁਛ ਖਾਣ ਨੂੰ ਤੀ ਨਾ ਪਾਣੀ ਦੀ।
ਓਹੋ ਹੋ।
ਪਾਣੀ ਮਾੜਾ ਮੋਟਾ ਉੱਥੇ ਅੰਦਰ ਹੀ ਪੀਤਾ, ਨਹੀਂ ਤਾਂ ਹੋਰ ਵੀ ਘੱਟ ਜਾਂਦਾ ਟਾਈਮ ਤਾਂ ਜੀ।
ਅੱਛਾ। ਚੱਲ ਕੋਈ ਨਾ, ਬਾਕੀ ਲੌਂਗ ਹਾਈ ਹੋ ਗਈਗਾ।
ਹਾਂਜੀ, ਉਹ ਹੋ ਗਈ ਸੀ ਪਹਿਲੀ ਵਾਰੀ।
ਸ਼ਾਬਾਸ਼ ਯਾਰ, ਸ਼ਾਬਾਸ਼, ਬਹੁਤ ਵਧੀਆ। ਕੀ ਗੁਰਪ੍ਰੀਤ ਦੇ ਨਾਲ ਆ ਤੂੰ?
ਹਾਂਜੀ। ਨਹੀਂ ਸਰ, ਉਹ ਪਤਾ ਨਹੀਂ, ਮੈਂ ਤਾਂ ਮੇਰੇ ਨਾਲ ਤਾਂ ਉਹ ਮੁੰਡਾ ਸੀਗਾ ਜੀ ਰੋਹਿਤ।
ਕਿੱਥੇ ਆ?
ਮੈਂ ਹੁਣ ਆ ਰਿਹਾ ਸੀ ਘਰ ਨੂੰ, ਮੋਟਰਸਾਈਕਲ ਤੇ ਆ ਰਿਹਾ ਸੀ।
ਠੀਕ ਹੈ ਠੀਕ ਹੈ, ਚੱਲ ਆ ਜਾ, ਮਿਲਦੇ ਆ ਗਰਾਊਂਡ 'ਚ ਆ ਮੈਂ।
ਹਾਂਜੀ, ਠੀਕ ਹੈ ਸਰ, ਮੈਂ ਆਊਂਗਾ ਜੀ।
ਆ ਆ ਜਾ ਆ ਜਾ।
ਓਕੇ।